ਉਹਦੀ ਪਾਰ ਬ੍ਰਹਮ ਪਰਮੇਸ਼ਵਰ ਨੇ ਪੈਜ ਰੱਖੀ। ਤੇ ਗੁਰੂ ਤੇਗ ਬਹਾਦਰ ਸਾਹਿਬ ਤੇ ਹੈ ਹੀ ਐਸੀ ਬਰਕਤ ਕਿ ਜਿਹੜੀ ਬਾਂਹ ਗੁਰੂ ਤੇਗ ਬਹਾਦਰ ਸਾਹਿਬ ਫੜ ਲੈਣ, ਦੁਨੀਆ ਪੁੱਠੀ ਸਿੱਧੀ ਹੋ ਸਕਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਬਾਂਹ ਨਹੀਂ ਛੱਡ ਸਕਦੇ। ਕਿਉਂਕਿ ਚਾਂਦ ਭੱਟ ਦਾ ਇਹ ਜ਼ਿਕਰ ਹੈ, ਚਿਤ ਚਰਨ ਕਵਲ ਕਾ ਆਸਰਾ, ਚਿਤ ਚਰਨ ਕਵਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਬਾਹਾਂ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹਾਂ ਨਾ ਛੋੜੀਐ, ਗੁਰੂ ਤੇਗ ਬਹਾਦਰ ਬੋਲਿਆ ਧਰ ਪਈਐ, ਧਰਮ ਨਾ ਛੋੜੀਐ। ਤੇ ਉਹੀ ਗੱਲ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੀ ਗੁਰੂ ਕੇ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਨਮੁਖ ਵੀ ਕਮਾਈ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੀ ਸੇਵਾ ਕਰਨ ਵੇਲੇ ਵੀ ਕਮਾਈ। ਭਾਈ ਜੈਤਾ ਜੀ ਨੇ ਸੀਸ ਦੀ ਸੇਵਾ ਕੀਤੀ। ਦਿੱਲੀ ਦੀ ਧਰਤੀ ਤੋਂ ਇਹ ਜਿਹੜਾ ਭਾਈ ਜੈਤਾ ਜੀ ਸੀਸ ਲੈ ਕੇ ਤੁਰੇ ਨੇ, ਤੁਹਾਨੂੰ ਪਤਾ ਹੈ ਕਿ ਸਭ ਤੋਂ ਪਹਿਲਾ ਸਫ਼ਰ ਬਾਗਪਤ ਦਾ ਹੈ। ਬਾਗਪਤ ਦੇ ਵਿੱਚ ਜਿਹੜਾ ਸੂਫੀ ਫਕੀਰ ਦਾ ਤਕੀਆ ਸੀ, ਉੱਥੇ ਪਹੁੰਚੇ ਨੇ ਤੇ ਉੱਥੇ ਰਾਤਰੀ ਰੁਕੇ ਨੇ ਬਾਗਪਤ ਦੇ ਵਿੱਚ। ਤੇ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਮੁਹੱਬਤ ਕਰਦਾ ਸੀ। ਤੇ ਇਕੱਲੇ ਉਹ ਸੂਫੀ ਫਕੀਰ ਨਹੀਂ ਕਿ ਜਿਹਦਾ ਨਾਮ ਸ਼ੇਖ ਵਾਹੂ ਲਿਖਿਆ। ਸ਼ੇਖ ਵਾਹੂ ਦੇ ਤਕੀਏ ਦੇ ਲਾਗੇ ਪਹੁੰਚੇ ਨੇ ਤੇ ਉਹ ਕਹਿੰਦਾ ਕੌਣ ਹੈ? ਤੇ ਅੱਗੋਂ ਭਾਈ ਜੇਤਾ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। ਕਹਿੰਦੇ ਫਿਰ ਅੰਦਰ ਆ ਜਾ, ਆ ਰੱਖ ਦੇ ਜੋ ਤੇਰੇ ਕੋਲ ਹੈ ਥੱਲੇ। ਉਹ ਕਹਿੰਦਾ ਥੱਲੇ ਨਹੀਂ ਰੱਖਿਆ ਜਾ ਸਕਦਾ, ਇਹ ਗੰਜ ਹੈ, ਇਹ ਨਿਧ ਹੈ, ਇਹ ਖਜ਼ਾਨਾ ਹੈ, ਚੱਦਰ ਵਿਛਾ ਤੇ ਮੈਂ ਉੱਤੇ ਰੱਖਾਂਗਾ। ਫਿਰ ਉਹ ਦਰਸ਼ਨ ਕਰਾਏ। ਸਭ ਤੋਂ ਪਹਿਲਾਂ ਉਸ ਸੂਫੀ ਫਕੀਰ ਨੇ ਦਰਸ਼ਨ ਕੀਤੇ, ਸ਼ੇਖ ਵਾਹੂ ਨੇ। ਉਸ ਤੋਂ ਬਾਅਦ ਇਹ ਸਫ਼ਰ ਬਾਗਪਤ ਤੋਂ ਤਰਾਵੜੀ ਦਾ ਹੈ। ਤਰਾਵੜੀ ਦੇ ਵਿੱਚ ਦੇਵਾ ਰਾਮ ਧੋਬੀ ਹੈ। ਧੋਬੀ ਸਮੇਟ ਰਿਹਾ ਆਪਣੇ ਦਿਨ ਦੇ ਸਾਰੇ ਕਾਰਜ। ਸੂਰਜ ਢਲ ਚੁੱਕਾ ਹੈ ਤੇ ਝਾੜੀਆਂ ਵਿੱਚੋਂ ਆਵਾਜ਼ ਆਉਂਦੀ ਹੈ। ਦੇਵਾ ਰਾਮ ਪੁੱਛਦਾ ਕੌਣ ਹੈ? ਤੇ ਅੱਗੋਂ ਭਾਈ ਜੇਤਾ ਜੀ ਉਹ ਸੀਸ ਲੈ ਕੇ ਜਾ ਰਹੇ। ਸਾਰੀ ਰਾਤ ਸਾਰਾ ਦਿਨ ਤੁਰੇ ਨੇ ਤੇ ਅਗਲਾ ਦਿਨ ਢਲ ਚੁੱਕਾ ਹੈ ਤੇ ਕਹਿੰਦੇ ਜੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। 7 ਦਿਨਾਂ ਦਾ ਸਫ਼ਰ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਤਕਰੀਬਨ ਚਲੋ 21 ਤਰੀਕ 21 ਨਵੰਬਰ ਨੂੰ ਤੇ ਸਤਿਗੁਰੂ ਜੀ ਦੀ ਸੀਸ ਦਾ ਸੰਸਕਾਰ ਹੋਇਆ, ਪਰ ਇਹ ਸੀਸ ਇੱਕ ਦਿਨ ਪਹਿਲਾਂ ਪਹੁੰਚਿਆ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ। ਫਿਰ ਉੱਥੋਂ ਲੈ ਕੇ ਗਏ ਸਾਰਾ ਪਰਿਵਾਰ, ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਇਹ ਸਾਰਾ ਪਰਿਵਾਰ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਿਹੜਾ ਅਗਲਾ ਸਫ਼ਰ ਪਹੁੰਚਿਆ ਉਹ ਤਰਾਵੜੀ ਦੇ ਵਿੱਚ ਦੇਵਾ ਰਾਮ ਧੋਬੀ ਦੇ ਘਰ ਪਹੁੰਚਿਆ। ਉਹ ਕਹਿੰਦਾ ਮੈਂ ਵੀ ਗੁਰੂ ਤੇਗ ਬਹਾਦਰ ਦਾ ਸਿੱਖ ਹਾਂ। ਤੇ ਉੱਥੇ ਫਿਰ ਮੰਜਾ, ਕਿਉਂਕਿ ਗਰੀਬੜਾ ਸੀ, ਕਹਿੰਦਾ ਇਹ ਕੀ ਹੈ? ਕਹਿੰਦਾ ਖਜ਼ਾਨਾ ਹੈ, ਇਹ ਸੀਸ ਹੈ। ਕਹਿੰਦਾ ਕਿਹਦਾ? ਤੇ ਅੱਗੋਂ ਭਾਈ ਜੈਤਾ ਨੇ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਨੂੰ ਉਹ ਲੋਚਦਾ ਸੀ ਨਾ, ਮੇਰਾ ਮਨ ਲੋਚੈ ਤੇ ਉਹਨੇ ਇੱਕੋ ਹੀ ਗੱਲ ਕਹੀ ਦੇਵਾ ਰਾਮ ਨੇ ਕਿ ਵਾਹ ਗੁਰੂ ਤੇਗ਼ ਬਹਾਦਰ ਸਾਹਿਬ, ਮੇਰੇ ਘਰ ਆਇਓ ਤੇ ਕਿਸ ਰੂਪ ਵਿੱਚ ਆਇਓ। ਤੇ ਮੰਜੇ ਤੇ ਚੱਦਰ ਵਿਛਾ ਕੇ ਤੇ ਉਹ ਸੀਸ ਰੱਖਿਆ। ਫਿਰ ਟਿਊਕ ਮਾਤਰ ਮੈਂ ਅਰਜ਼ ਕਰਾਂ, ਅਗਲਾ ਸਫ਼ਰ ਫਿਰ ਦੇਵਾ ਰਾਮ ਤੋਂ ਹੋ ਕੇ ਇਹ ਸਫ਼ਰ ਅੱਗੇ ਗਿਆ। ਟਾਂਗਰੀ ਨਦੀ ਹੈ ਅੰਬਾਲਾ, ਉਹਦੇ ਲਾਗੇ ਉਥੇ ਜਿਹੜਾ ਪਿੰਡ ਹੈ, ਜਿਸ ਪਿੰਡ ਦਾ ਜ਼ਿਕਰ ਸਤਿਗੁਰੂ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੇ ਇਤਿਹਾਸ ਲਿਖਣ ਵਾਲੇ ਇਤਿਹਾਸਕਾਰਾਂ ਨੇ ਲਿਖਿਆ, ਗਿਆਨੀ ਗਿਆਨ ਸਿੰਘ ਵੀ, ਕੈਂਠ ਮਾਜਰਾ ਉਸ ਪਿੰਡ ਦਾ ਨਾਮ ਹੈ, ਜਿੱਥੇ ਉਸ ਵੇਲੇ ਸੈਣੀ ਸਿੱਖ ਉੱਤੇ ਵਸਦੇ ਨੇ। ਛੀਂਬਿਆਂ ਦਾ ਜ਼ਿਕਰ ਹੈ ਤੇ ਸੈਣੀ ਸਿੱਖਾਂ ਦਾ ਜ਼ਿਕਰ ਹੈ। ਉੱਥੇ ਜਿਹੜਾ ਸਿੱਖ ਹੈ, ਉਸ ਸਿੱਖ ਦਾ ਨਾਮ ਹੈ ਰਾਮਦੇਵ, ਜਿਹੜਾ ਗੁਰੂ ਤੇਗ਼ ਬਹਾਦਰ ਸਾਹਿਬ ਦੀ sikhi ਕਮਾਉਂਦਾ ਹੈ। ਪਿੱਛੇ ਤਰਾਵੜੀ 'ਚ ਦੇਵਾ ਰਾਮ ਹੈ, ਇੱਥੇ ਕੈਂਠਾ ਮਾਜਰਾ 'ਚ ਜਿਹੜਾ ਸਿੱਖ ਹੈ ਉਹਦਾ ਨਾਮ ਰਾਮਦੇਵ ਹੈ। ਉਹਦੇ ਘਰ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਆਇਆ। ਰਾਤੀ ਆਰਾਮ ਕੀਤਾ ਭਾਈ ਜੈਤਾ ਨੇ, ਪਤਾ ਨਹੀਂ ਕਿੱਥੋਂ ਇੰਨੀ ਹਿੰਮਤ, ਪਰ ਇਹ ਹਿੰਮਤ ਰੂਹਾਨੀਅਤ ਦੀ ਸੀ। ਤੇ ਉੱਥੇ ਇਹ ਵੀ ਇਤਿਹਾਸ 'ਚ ਲਿਖਿਆ ਕਿ ਸਾਰੀ ਰਾਤ ਜਿਹੜਾ ਰਾਮਦੇਵ ਸੀ ਉਹਨੇ ਕੱਪੜੇ ਦੇ ਨਾਲ ਗੁਰੂ ਤੇਗ਼ ਬਹਾਦਰ ਸਾਹਿਬ ਦੇ ਸੀਸ ਤੇ ਚੌਰ ਕੀਤਾ। ਤੇ ਜਦ ਭਾਈ ਜੈਤਾ ਜੀ ਅੱਗੇ ਲੈ ਕੇ ਤੁਰੇ ਨੇ ਨਾ ਸੀਸ, ਤੇ ਉਸ ਤੋਂ ਬਾਅਦ ਉਹ ਆਪਣੇ ਪੁੱਤਰਾਂ ਧੀਆਂ ਸਮੇਤ ਉਸ ਥਾਂ ਤੇ ਬੈਠ ਕੇ ਰੋਜ਼ ਸਿਮਰਨ ਕਰਦੇ ਰਹੇ ਨੇ। ਇਹ ਇਤਿਹਾਸ ਹੈ। ਅੱਗੇ ਫਿਰ ਸਤਿਗੁਰੂ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ ਸੀਸ ਨਾਭਾ ਸਾਹਿਬ ਪਹੁੰਚਿਆ, ਚੰਡੀਗੜ੍ਹ ਦੇ ਬਾਹਰ ਵਾਲੇ ਪਾਸੇ। ਉਥੇ ਫਕੀਰ ਦਾ ਨਾਮ ਹੈ ਦਰਗਾਹੀ ਸ਼ਾਹ, ਦਰਗਾਹੀ ਮਲ ਵੀ ਲਿਖਿਆ। ਉਹਨੇ ਜਦ ਆਵਾਜ਼ ਸੁਣੀ, ਕਿਉਂਕਿ ਉਹਦੀ ਉਮਰ ਦਾ ਤਕਾਜ਼ਾ ਵੱਖਰਾ ਵੱਖਰਾ ਹੈ, ਕਈਆਂ ਨੇ 250 ਸਾਲ ਉਹਦੀ ਉਮਰ ਲਿਖੀ ਹੈ, ਸ਼੍ਰੋਮਣੀ ਕਮੇਟੀ ਦੀ ਜਿਹੜੀ ਛਪੀ ਹੈ ਕਿਤਾਬ, ਜਿਹੜਾ ਇਤਿਹਾਸ ਲਿਖਿਆ, ਤੇ ਕਈਆਂ ਨੇ ਉਹਦੀ 77 ਸਾਲ ਤੋਂ ਵੱਧ ਉਮਰ ਲਿਖੀ ਹੈ। ਜਦ ਉਹਨੇ ਖੜਕਾ ਸੁਣਿਆ ਆਪਣੀ ਕੁਟੀਆ ਦੇ ਬਾਹਰ, ਆਪਣੀ ਕੱਖਾਂ ਦੀ ਕੁੱਲੀ ਦੇ ਬਾਹਰ, ਤੇ ਉਹਨੇ ਆਵਾਜ਼ ਮਾਰ ਕੇ ਕਿਹਾ, ਬਾਹਰ ਕੌਣ ਹੈ? ਤੇ ਅੱਗੋਂ ਭਾਈ ਜੈਤਾ ਨੇ ਕਿਹਾ, ਗੁਰੂ ਤੇਗ਼ ਬਹਾਦਰ ਸਾਹਿਬ ਦਾ ਮੈਂ ਸਿੱਖ ਹਾਂ। ਕਹਿੰਦੇ ਇੱਥੇ ਕਿਵੇਂ? ਕਹਿੰਦਾ ਅਨੰਦਪੁਰ ਸਾਹਿਬ ਚੱਲਿਆ। ਤੇ ਅੱਗੋਂ ਦਰਗਾਹ ਮਲ ਕਹਿੰਦਾ, ਜੇ ਅਨੰਦਪੁਰ ਸਾਹਿਬ ਚੱਲਿਆ ਤੇ ਗੁਰੂ ਤੇਗ਼ ਬਹਾਦਰ ਸਾਹਿਬ ਨੂੰ ਮੇਰਾ ਸੁਨੇਹਾ ਲਾ ਦੀ ਕਿ ਮੈਂ ਉਨਾ ਚਿਰ ਤੱਕ ਇਹ ਸਰੀਰ ਨਹੀਂ ਛੱਡਣਾ ਜਿੰਨਾ ਚਿਰ ਤੱਕ ਤੁਸੀਂ ਦਰਸ਼ਨ ਨਹੀਂ ਦਿੰਦੇ। ਇਹ ਇਤਿਹਾਸ ਦੇ ਵਿੱਚ ਜ਼ਿਕਰ ਹੈ ਜੀ। ਉੱਥੇ ਵੀ ਅੱਜ ਵੀ ਗੁਰਦੁਆਰਾ ਨਾਭਾ ਸਾਹਿਬ ਦੇ ਬਾਹਰ ਤੁਸੀਂ ਇਤਿਹਾਸ ਪੜ੍ਹੋਗੇ, ਇਹੀ ਇਤਿਹਾਸ ਉੱਥੇ ਲਿਖਿਆ। ਤੇ ਉੱਥੇ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਸੀਨੇ ਲਾਈ ਭਾਈ ਜੈਤਾ ਉੱਥੇ ਰੁਦਨ ਕਰਨ ਲੱਗ ਗਏ ਕਿ ਵਾਹ ਗੁਰੂ ਤੇਗ਼ ਬਹਾਦਰ ਸਾਹਿਬ ਜੀ, ਜਿੱਥੋਂ ਲੰਘ ਰਹੇ ਹਾਂ ਉੱਥੇ ਕਦਮ ਕਦਮ ਤੇ ਤੁਹਾਡੇ ਸਿੱਖ ਬੈਠੇ ਨੇ, ਤੁਹਾਡੇ ਆਸ਼ਿਕ ਇਵੇਂ ਬੈਠੇ ਨੇ ਜਿਵੇਂ ਕਿ ਪਰਵਾਣੇ ਹੁੰਦੇ, ਜਿਵੇਂ ਭੌਰੇ ਹੁੰਦੇ ਸ਼ਮਾ ਤੋਂ ਕੁਰਬਾਨ ਹੋਣ ਲਈ। ਤੇ ਜਦ ਭਾਈ ਜੈਤਾ ਨੇ ਉਹ ਸੀਸ ਦਰਗਾਹ ਮਲ ਨੂੰ ਦਰਸ਼ਨ ਕਰਾਇਆ ਨਾ, ਉਹਨੇ ਕਿਹਾ, ਵਾਹ ਗੁਰੂ ਤੇਗ਼ ਬਹਾਦਰ ਸਾਹਿਬ ਜੀ, ਇਸ ਰੂਪ 'ਚ ਹੀ ਦਰਸ਼ਨ ਦੇਣੇ ਸੀ। ਫਿਰ ਉਹਨਾਂ ਨੇ ਜਦ ਕਿਹਾ ਕਿ ਅੱਗੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੇਰਾ ਸੁਨੇਹਾ ਲਾਇਓ, ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਰਗਾਹ ਮਲ ਕੋਲ ਆਏ ਸਨ।
ਇੱਥੋਂ ਭਾਈ ਜੈਤਾ ਜੀ ਦਾ ਫਿਰ ਅਗਲਾ ਸਫ਼ਰ, ਸਵੇਰ ਦਾ ਸਫ਼ਰ ਸਿੱਧਾ ਕੀਰਤਪੁਰ ਸਾਹਿਬ ਤੱਕ ਦਾ ਹੈ। ਕੀਰਤਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਪਹੁੰਚਿਆ। ਉਥੇ ਕਈ ਪਰਿਵਾਰਾਂ ਤੇ ਸਿੱਖਾਂ ਨੇ ਆਖਿਆ ਕਿ ਇਹ ਥਾਂ ਤੇ ਸੰਸਕਾਰ ਕਰੀਏ, ਪਰ ਮਾਤ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਨੇ ਕਿਹਾ, ਨਹੀਂ, ਮੇਰੇ ਜਿਉਂਦੇ ਜੀ ਮੈਂ ਚਾਹੁੰਦੀ ਹਾਂ ਕਿ ਉੱਥੇ ਸੰਸਕਾਰ ਹੋਏ ਜਿੱਥੇ ਮੈਂ ਰੋਜ਼ ਆਪਣੇ ਪੁੱਤਰ ਦੀ ਥਾਂ ਤੇ ਨਮਸਕਾਰ ਕਰ ਸਕਾਂ। ਫਿਰ ਮਹਾਰਾਜ ਜੀ ਦਾ ਸੀਸ, ਇਹ ਸਾਰਾ ਪਰਿਵਾਰ ਕੀਰਤਪੁਰ ਸਾਹਿਬ ਆਇਆ। ਕੀਰਤਪੁਰ ਸਾਹਿਬ ਤੋਂ ਮਹਾਰਾਜ ਜੀ ਦਾ ਫਿਰ ਸੀਸ ਭਾਈ ਜੈਤਾ ਜੀ ਦੇ ਨਾਲ ਕਾਫਲਾ ਮਾਰੂ ਰਾਗ ਦੇ ਸ਼ਬਦ ਪੜ੍ਹਦੇ ਹੋਏ ਇਹ ਸਾਰਾ ਕਾਫਲਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹ ਥੜਾ ਬਣਵਾਇਆ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ, ਔਰ ਬਿਲਕੁਲ ਹੂਬਹੂ ਉਹ ਥੜਾ, ਉਹ ਥਾਂ, ਉਹ ਚੌਗਿਰਦਾ, ਉਹ ਚਾਰ ਦੀਵਾਰੀ, ਉਹ ਅੱਜ ਵੀ ਜਿੱਥੇ ਅੰਦਰ ਪ੍ਰਕਾਸ਼ ਹੈ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ, ਉਹ ਸਾਰਾ ਥਾਂ ਪੁਰਾਤਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਮੇਂ ਦਾ ਬਣਿਆ ਹੋਇਆ। ਉਹ ਥਾਂ ਉਵੇਂ ਦਾ ਉਵੇਂ ਹੈ, ਉਹਨੂੰ ਛੇੜਿਆ ਨਹੀਂ ਗਿਆ। ਉਸ ਥੜੇ ਦੇ ਉੱਤੇ ਫਿਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਕਿਉਂਕਿ ਕੇਸਾਂ ਦਾ ਇਸ਼ਨਾਨ ਕੀਤਾ, ਦਾੜੇ ਨੂੰ ਇਸ਼ਨਾਨ ਕਰਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪ ਫਿਰ ਆਪਣੇ ਪਿਤਾ ਦੇ ਸੀਸ, ਦੇਖੋ ਅੱਜ ਪੁੱਤਰ ਨੇ ਪਿਤਾ ਦੇ ਸੀਸ ਨੂੰ ਦੇਖ ਰਹੇ ਨੇ, ਤੇ ਕੱਲ੍ਹ ਨੂੰ ਜਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਕਿੰਨੀ ਕੁ ਉਮਰ ਹੈ ਸਤਿਗੁਰੂ ਜੀ ਦੀ? 39 ਸਾਲ ਦੀ, ਜਦ ਆਪਣੇ ਪੁੱਤਰਾਂ ਦੇ ਸੀਸ ਨੂੰ ਵੇਖਣਗੇ, ਪੁੱਤਰਾਂ ਨੂੰ ਵੇਖਣਗੇ। ਸ਼ਹੀਦ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ। ਅਕਾਲ ਬੁੰਗਾ ਸਾਹਮਣੇ ਥਾਂ ਹੈ, ਉੱਥੇ ਸਤਿਗੁਰੂ ਜੀ ਨੇ ਭਾਈ ਜੇਤਾ ਜੀ ਨੂੰ ਸੀਨੇ ਨਾਲ ਲਾਇਆ ਤੇ ਉੱਥੇ ਜਦ ਲਾਂਬੂ ਅੱਗ ਦਿਖਾਈ ਗਈ ਸੀਸ ਨੂੰ, ਫਿਰ ਉਸ ਅੱਗ ਦੇ ਵਿੱਚ ਇਤਿਹਾਸ ਕਹਿੰਦਾ ਉਸ ਲਾਂਬੂ ਦੀ ਅੱਗ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਬਚਨ ਕੀਤਾ ਹੈ, ਭਾਵੇਂ ਇਤਿਹਾਸਕ ਨਾਮ ਗੋਬਿੰਦ ਰਾਏ ਹੈ, ਸਤਿਗੁਰੂ ਜੀ ਨੇ ਜਿਹੜਾ ਬਚਨ ਕੀਤਾ ਉਹ ਸੱਤ ਹੋਇਆ। ਉਹ ਬਚਨ ਇਹ ਹੈ ਕਿ ਜਦ ਭਾਈ ਜੈਤਾ ਜੀ ਨੂੰ ਪੁੱਛਿਆ ਉੱਥੇ ਸਿੱਖ ਕੋਈ ਨਹੀਂ ਸੀ, ਤੇ ਭਾਈ ਜੈਤਾ ਜੀ ਕਹਿੰਦੇ ਪਤਾ ਨਹੀਂ ਸਤਿਗੁਰੂ ਜੀ delhi ਦੇ ਵਿੱਚ ਸਿੱਖ ਕਿਹੜਾ ਸੀ ਤੇ ਕੌਣ ਕੀ ਸੀ। ਮਹਾਰਾਜ ਜੀ ਨੇ ਕਿਹਾ ਇਸ ਬਿਧ ਕੋ ਮੈਂ ਪੰਥ ਬਣਾਊਂ ਕਿ ਜਿਸ ਤਰ੍ਹਾਂ ਤਾਰਿਆਂ ਦੇ ਵਿੱਚ ਚੰਦਰਮਾ ਚਮਕਦਾ, ਜਿਵੇਂ ਬਗੁਲਿਆਂ ਦੇ ਵਿੱਚ ਹੰਸ ਵਿਰਲਾ ਦਿਸਦਾ, ਜਿਸ ਤਰ੍ਹਾਂ ਬੱਦਲਾਂ ਦੇ ਵਿੱਚ ਸੂਰਜ ਦੀ ਚਮਕ ਹੈ, ਯਾਦ ਰੱਖਿਓ ਇਸ ਤਰ੍ਹਾਂ 1.25 ਲੱਖ ਦੇ ਵਿੱਚ, ਲੱਖਾਂ ਦੇ ਵਿੱਚ ਮੇਰਾ ਖਾਲਸਾ ਵੱਖ ਚਮਕੇਗਾ, ਪ੍ਰਗਟ ਹੋਏਗਾ। ਸਤਿਗੁਰੂ ਗੁਰੂ ਗੋਬਿੰਦ ਰਾਏ ਜੀ ਨੇ ਸੀਸ ਦਾ ਸੰਸਕਾਰ ਕੀਤਾ ਤੇ ਉਹ ਥਾਂ ਰੋਜ਼ਾਨਾ ਗੁਰੂ ਗੋਬਿੰਦ ਰਾਏ ਜੀ ਜਿੰਨਾ ਚਿਰ ਤੱਕ ਤੇ ਫਿਰ ਗੁਰੂ ਗੋਬਿੰਦ ਸਿੰਘ ਤੱਕ ਸਤਿਗੁਰੂ ਜੀ ਰੋਜ਼ਾਨਾ ਉੱਥੇ ਨਤਮਸਤਕ ਹੁੰਦੇ ਰਹੇ।